ਮੇਰਾ ਨਾਮ ਬਾਬਾ ਸਤਿੰਦਰ ਸਿੰਘ ਹੈ ਮੁਖੀ ਮੈਂ ਗੁਰਦੁਆਰਾ ਕਿਲਾ ਟਲਗੜ ਮੁਕੇਰੀਆਂ ਜ਼ਿਲ੍ਹਾ ਹੁਸ਼ਿਆਰਪੁਰ ਸਾਡੀਆਂ 6 ਸੰਪਰਦਾਵਾਂ 6 ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਵਿੱਚ ਇੱਕ ਗੁਰਦੁਆਰਾ ਸੰਗਤਸਰ ਪਿੰਡ ਰਮਾਣਾ ਚੱਕ ਮਜੀਠਾ ਵਿਖੇ ਪੈਂਦਾ ਹੈ ਇਸ ਗੁਰਦੁਆਰੇ ਦਾ ਸਾਡਾ ਝਗੜਾ ਚੱਲ ਰਿਹਾ ਹੈ ਬਾਬਾ ਭਗਵਾਨ ਸਿੰਘ ਜਲੰਧਰ ਵਾਲਿਆਂ ਨਾਲ ਤੇ ਪਿੰਡ ਦਾ ਜਿਹੜਾ ਮੌਜੂਦਾ ਮੁਖੀ ਆਪਣਾ ਸਰਪੰਚ ਆ ਪਰਮਿੰਦਰ ਸਿੰਘ ਹੈਪੀ ਇਹ ਇਸ ਵਿੱਚ ਇੰਟਰਫੇਅਰ ਕਰ ਰਿਹਾ ਹੈ ਅੱਜ ਇਹਨੇ ਕੀ ਕੀਤਾ ਵੀ ਸਾਡਾ ਸਟੇ ਹੋਇਆ ਹੈ ਸਟੇਟਸ ਕੋ ਹੋਇਆ ਹੋਇਆ ਹੈ ਇਨੇ ਅਜ ਕੰਦਾਂ ਟੱਪ ਕੇ ਤਾਲੇ ਤੋੜ ਕੇ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਹਮਲਾ ਕੀਤਾ ਹੈ ਜਿਸ ਦੇ ਵਿੱਚ ਅਸੀਂ मौके ਤੇ ਪਹੁੰਚ ਗਏ ਆ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਪੁਲਿਸ ਆਈ ਹੈ ਪਰ ਪੁਲਿਸ ਨੇ ਹੜੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਰਾਜ਼ਨਾਮਾ ਕਰ ਲਓ ਅੱਗੇ ਤੋਂ ਆਪਾਂ ਦੇਖ ਲਾਂਗੇ ਪਰ ਆਪਾਂ ਉਸ ਗੱਲ ਨੂੰ ਨਹੀਂ ਮੰਨਦੇ ਐਪਲੀਕੇਸ਼ਨ ਦਿੱਤੀ ਹੈ ਪਣਾਂ ਦੀ ਬਣਦੀ ਜੋ ਕਾਰਵਾਈ ਹੈ ਉਹ ਕੀਤੀ ਜਾਵੇ ਪੁਲਿਸ ਕੋਲ ਕੇ ਐਪਲੀਕੇਸ਼ਨ ਲੈ ਕੇ ਤੇ ਜਿਹੜਾ ਪਰਮਿੰਦਰ ਹੈਪੀ ਆ ਉਹਨੂੰ ਅਰੈਸਟ ਕਰਕੇ ਲੈ ਕੇ ਗਏ ਨੇ ਇੱਕ ਕੋਈ ਸਰਪੰਚ ਹੋਰ ਨੇ ਬੇਗੇਵਾਲ ਦੇ ਤੇ ਇੱਕ ਸਰਪੰਚ ਹੋਰ ਜਿਹੜੇ 12 ਬੰਦੇ ਆਏ ਅਸਲੇ ਸਮੇਤ ਆਏ ਨੇ ਤਾਲਾ ਤੋੜਿਆ ਗੁਰਦੁਆਰੇ ਆਏ ਨੇ ਉਹਨਾਂ ਚ ਦੋਵਾਂ ਤਿੰਨਾਂ ਨੂੰ ਲੱਗਿਆ ਜਦ ਕੀ 30 35 ਜਾਣੇ ਬੰਦੇ ਸੀਗੇ ਬੀਬੀਆਂ ਸਮੇਤ ਜਿਹਨਾਂ ਨੇ ਗੁਰਦੁਆਰੇ ਅੰਦਰ ਐਂਟਰੀ ਪਾਈ ਆ ਇਹਨਾਂ ਤਿੰਨਾਂ ਚਾਰਾਂ ਜਾਣਕੋ ਤੇ ਪਿਸਟਲ ਸੀਗੇ ਕਈਆਂ ਕੋ ਦਾਤਰ ਸੀਗੇ ਗੰਡਾਸੀ ਸੀਗੇ ਇਨਾ ਪਹਿਲਾਂ ਤਾਲਾ ਤੋੜਿਆ ਫਿਰ ਅੰਦਰ ਵਾਲੇ ਆ ਪੈਂ ਕੰਦਾ ਟਪੀਆਂ ਕਈਆਂ ਹੈਗੀ ਤੇ ਹੱਥੋਂ ਪਾਈ ਹੋਈ ਹੈ ਤੁਹਾਡੀ ਨਹੀਂ ਹੱਥੋਂ ਪਾਈ ਨਹੀਂ ਹੋਈ ਆਪਾਂ ਕਿਸੇ ਨਾਲ ਨਹੀਂ ਹੋਣ ਦਿੱਤੀ ਆਪਣੇ ਸਿੰਘਾਂ ਨੂੰ ਸਮਝਾ ਕੇ ਰੋਕਿਆ ਪਰ ਪ੍ਰਸ਼ਾਸਨ ਨੂੰ ਪਹਿਲਾਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ ਵਾ ਉਹਨਾਂ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ ਆ ਪਹਿਲਾਂ ਏਐਸ ਆ ਜਾਂ ਮੇਜਰ ਸਿੰਘ ਉਹਨਾਂ ਤੋਂ ਬਾਅਦ ਜਿਹੜੇ ਹੈਗਾ ਐਸਐਚਓ ਜਿਹੜੇ ਆ ਕਰਮਪਾਲ ਹੁਣੇ ਆਏ ਆ ਪਰ ਉਹਨਾਂ ਵੱਲੋਂ ਸਾਡੇ ਤੇ ਦਬਾਅ ਸੀਗਾ ਵੀ ਤੁਸੀਂ ਰਾਜੀਨਾਮਾ ਕਰ ਲਓ ਅਸੀਂ ਫੇਰ ਕੱਲ ਬੈਠ ਕੇ ਕਰ ਲਾਂਗੇ ਜਾਂ ਕੁਝ ਕਰ ਲਾਂਗੇ ਪਰ ਸਾਡੇ ਘਰ ਤੇ ਹਮਲਾ ਹੋਇਆ ਪਰ ਪੁਲਿਸ ਕਾਰਵਾਈ ਕਰਨ ਤੋਂ ਥੋੜੀ ਵਿਧਿਆਨਾਨਿਕ ਕਰ ਰਹੀ ਹੈ ਤੁਹ ਮੈਨੂੰ ਲੱਗਦਾ ਵੀ ਦੇਖੋ ਕਿਤਨਾ ਕਿਤੇ ਇਹਨਾਂ ਅੰਦਰ ਕਿਸੇ ਪੋਲੀਟੀਕਲ ਬੰਦੇ ਦਾ ਦਬਾਵਾ ਤਲਬੀਰ ਦਾ ਚੱਲ ਰਿਹਾ ਵਿੱਚ ਮਸਲਾ ਮੈਨੂੰ ਲੱਗਦਾ ਵੀ ਥੋੜਾ ਬਤਾਂ ਨੂੰ ਟਰਕਾ ਕੇ ਅੱਗੇ ਪਿੱਛੇ ਕਰਨਗੇ ਜੇ ਕੱਲ ਨੂੰ ਕੋਈ ਜਾਲੀ ਮਾਨੀ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜਾਂ ਤਾਂ ਪੁਲਿਸ ਪ੍ਰਸ਼ਾਸਨ ਹੋਏਗਾ ਜਾਂ ਮੌਜੂਦਾ ਪਿੰਡ ਦਾ ਮੁਖੀ ਜਿਹੜਾ ਆਪਣਾ ਹੈਗਾ ਹੈਪੀ ਸਰਪੰਚ ਹੋਊਗਾ ਤੇ ਜਾਂ ਫਿਰ ਪ੍ਰਸ਼ਾਸਨ ਕਹਾਇਆ ਜਾਏਗਾ ਆਪਾਂ ਤੇ ਤੌਰ ਤੇ ਸਿੱਧੇ ਤੌਰ ਤੇ ਐਪਲੀਕੇਸ਼ਨ ਸਾਰਿਆਂ ਨੇ ਤਲਾਕ ਕੀਤੀ ਹੈ 112 ਤੇ ਕਾਲ ਵੀ ਕੀਤੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਤੁਹਾਡੀਆਂ ਕੰਦਾ ਟੱਪੀਆਂ ਗਈਆਂ ਤਾਲੇ ਤੋੜੇ ਗਏ ਆ ਗੁਰੂਗ੍ਰੰਥ ਸਾਹਿਬ ਦੀ ਬੇਦਬੀ ਵੀ ਹੋ ਸਕਦੀ ਜਦ ਕਿ ਹਾਤੋਂ 6 ਕੁ ਮਹੀਨੇ ਪਹਿਲਾਂ ਪਰਮਿੰਦਰ ਹੈਪੀ ਨੇ ਮੈਨੂੰ ਫੋਨ ਤੇ ਆਡੀਓ ਮੇਰੇ ਕੋਲ ਹੈ ਗੁਰਦੁਆਰੇ ਧੱਕਾ ਨਾ ਮਾਰਾਂ ਸਰੂਪ ਖੜਨ ਦੀ ਧਮਕੀ ਵੀ ਦਿੱਤੀ ਉਹ ਮੈਂ ਔਨ ਰਿਕਾਰਡ ਡੀਐਸਪੀ ਨੇ ਰਿਕਾਰਡਿੰਗ ਵੀ ਭੇਜੀ ਉਹਨਾਂ ਨੇ ਆ ਕੇ ਮੌਕੇ ਤੇ ਉਹਨਾਂ ਨੂੰ ਕੀਤਾ ਵੀ ਚਲੋ ਇਹ ਗੱਲ ਮੁੜ ਕੇ ਨਹੀਂ ਹੋਈ ਪਰ ਉਹਦੇ ਮੰਦ ਜਿਹੜੀ ਮਨਛਾ ਕਿਸੇ ਲਈ ਤੁਹਾਡਾ ਨੁਕਸਾਨ ਕਰ ਸਕਦਾ ਬੜਾ ਮਾਲੀ ਨਾਲ ਜਾਲੀ ਨਾਲ ਨੁਕਸਾਨ ਕਰ ਸਕਦਾ ਪਰਮਿੰਦਰ ਹੈ ਜੇ ਬਾਕੀ ਬੰਦੇ ਗ੍ਰਿਫਤਾਰ ਨਹੀਂ ਕਰਦੇ ਪਾਪਾ ਜੀ ਫਿਰ ਆਪਾਂ ਆਪਣੀ ਜਥੇਬੰਦੀਆਂ ਨੂੰ ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨੂੰ ਸਾਰ ਨੂੰ ਲੈ ਕੇ ਧਰਨਾ ਲਾਵਾਂਗੇ ਜੇ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ ਕਿਉਂਕਿ ਇਹ ਆਪਣਾ ਕੋਰਟ ਦਾ ਸਟੇ ਨੂੰ ਆਰਡਰ ਨਹੀਂ ਮੰਨਦੀ ਪੁਲਿਸ ਪ੍ਰਸ਼ਾਸਨ ਨਹੀਂ ਮੰਨਦਾ ਇਹ ਨਹੀਂ ਮੰਨਦੇ ਹੈਗੇ ਫਿਰ ਤਾਂ ਦੁਨੀਆ ਦਾ ਕੋਈ ਫਾਇਦਾ ਨਹੀਂ ਕੋ ਸਟੇ ਕਰਾਉਣ ਦਾ ਫਾਇਦੇ ਨਹੀਂ ਆ ਗਿਆ ਮੇਰੀ ਅਪੀਲ ਹੈ ਕਿ ਇਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜਾ ਕੇ ਮੁੜ ਕੇ ਮੁੜ ਕੇ ਆਜ ਤਵਾਂ ਕਿ ਇਹੋ ਜੀ ਘਟਨਾ ਨਾ ਹੋ ਸਕੇ